ਪਾਕਿਸਤਾਨ ਹਾਏ ਹਾਏ।
ਖੋਲੋ, ਖੋਲੋ, ਪੂਰੀ ਖੋਲੋ। ਅੱਗੇ ਆਇਓ।
ਮਾਰਚ ਕੀਤਾ ਗਿਆ ਹੈ, ਜੋ ਅੱਤਵਾਦ ਦੇ ਹਮਲੇ 'ਚ ਮਾਰੇ ਉਹਨਾਂ ਨੂੰ ਯਾਦ ਕੀਤਾ ਗਿਆ, ਪਾਕਿਸਤਾਨ ਖਿਲਾਫ ਨਾਅਰੇਬਾਜ਼ੀ ਵੀ ਸੀ, ਕੀ ਕਹਿਣਾ ਚਾਹੋਗੇ?
ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ, 22 ਅਪ੍ਰੈਲ ਵਾਲਾ ਦਿਨ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਇੱਕ ਕਾਲਾ ਦਿਨ ਗਿਣਿਆ ਜਾਏਗਾ। ਉਸ ਦਿਨ ਪਾਕਿਸਤਾਨੀ ਅੱਤਵਾਦੀਆਂ ਨੇ ਪਹਿਲਗਾਮ ਦੇ ਬੈਸਰਨ ਘਾਟੀ ਦੇ ਅੰਦਰ ਜੋ ਉੱਥੇ ਕਤਲੇਆਮ ਕੀਤਾ, ਸ਼ਰੇਆਮ ਜਿਹੜਾ ਕਤਲੇਆਮ ਕੀਤਾ ਉਹਨਾਂ ਨੇ, ਉੱਥੇ ਜਿਹੜੇ ਸਾਡੇ ਹਿੰਦੁਸਤਾਨ ਦੇ ਭਰਾ ਜਿਹੜੇ ਉੱਥੇ ਸ਼ਹੀਦ ਹੋਏ, ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਅਸੀਂ ਇੱਥੇ ਪ੍ਰਾਰਥਨਾ ਕਰਨ ਲਈ ਭਗਵਾਨ ਲਕਸ਼ਮੀ ਨਾਰਾਇਣ ਦੇ ਮੰਦਿਰ ਦੇ ਵਿੱਚ ਆ ਕੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ, ਭਗਵਾਨ ਲਕਸ਼ਮੀ ਨਾਰਾਇਣ ਜੀ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਣ, ਉਹਨਾਂ ਦੇ ਪਰਿਵਾਰ ਨੂੰ ਪਿੱਛੋਂ ਇਹ ਭਾਣਾ ਮੰਨਣ ਦਾ ਬਲ ਬਖਸ਼ਣ, ਉਹਦੇ ਲਈ ਅਸੀਂ ਸਾਰੇ ਅੱਜ ਅਸੀਂ ਇਕੱਠੇ ਹੋਏ ਹਾਂ। ਮੇਰੇ ਨਾਲ ਸਾਡੇ ਡਿਸਟ੍ਰਿਕਟ ਦੇ ਪ੍ਰਧਾਨ ਮਨੀਸ਼ ਅਗਰਵਾਲ ਜੀ ਵੀ ਆਏ ਨੇ, ਇਕਬਾਲ ਸਿੰਘ ਭੁੱਲਰ ਜੀ ਆਏ ਨੇ, ਅਸ਼ੋਕ ਤਲਵਾਰ ਜੀ ਸਾਡੇ ਐਕਸ ਚੇਅਰਮੈਨ ਇੰਪਰੂਵਮੈਂਟ ਟਰਸਟ ਉਹ ਵੀ ਆਏ ਨੇ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਲੋਕ ਜਿਹੜੇ ਆ ਇਕੱਠੇ ਹੋਏ ਆ। ਸੋ ਮੇਰਾ ਸਵਾਲ ਜਿਹੜਾ, ਮੇਰਾ ਨਹੀਂ ਬਲਕਿ ਪੂਰੇ ਦੇਸ਼ ਦਾ ਇਹ ਸਵਾਲ ਹੈ ਕਿ ਕਸ਼ਮੀਰ ਘਾਟੀ ਦੇ ਅੰਦਰ ਜਿੱਥੇ ਕਿ ਆਤੰਕਵਾਦ ਜਿਹੜਾ ਹਾਲੇ ਖਤਮ ਨਹੀਂ ਹੋਇਆ, ਉੱਥੇ ਜਿਹੜਾ 2000 ਪਰਯਟਕ ਜਿਹੜੇ ਇਕੱਠੇ ਹੋਏ ਸੀ, ਉਹਨਾਂ ਦਾ 20 ਮਿੰਟ ਤਕਰੀਬਨ ਜਿਹੜਾ ਗੋਲੀਕਾਂਡ ਉੱਥੇ ਆਤੰਕਵਾਦੀ ਜਿਹੜੇ ਆ ਉਹ ਕਰਦੇ ਰਹੇ ਤੇ ਸਿਕਿਉਰਿਟੀ ਦਾ ਇੰਤਜ਼ਾਮ ਜ਼ੀਰੋ ਸੀਗਾ। ਸੋ ਸਾਰਾ ਦੇਸ਼ ਇਹ ਪੁੱਛਣਾ ਚਾਹੁੰਦਾ ਹੈ ਕਿ ਇਹਦੇ ਲਈ ਜ਼ਿੰਮੇਦਾਰ ਕੌਣ ਹੈ, ਇਹ ਕਿਸ ਦੀ ਜ਼ਿੰਮੇਦਾਰੀ ਬਣਦੀ ਹੈ? ਜਿਸ ਦੀ ਵੀ ਜ਼ਿੰਮੇਦਾਰੀ ਬਣਦੀ ਹੈ, ਉਹਨੂੰ ਨੈਤਿਕਤਾ ਦੇ ਆਧਾਰ ਤੇ ਜਿਹੜਾ ਆਪਣਾ ਅਸਤੀਫਾ ਦੇਣਾ ਚਾਹੀਦਾ ਔਰ ਆਪਣੀ ਜਿਹੜੀ ਹੈ ਗਲਤੀ ਹੈ ਇਹ ਕਬੂਲ ਕਰਨੀ ਚਾਹੀਦੀ। ਸੈਕੰਡਲੀ, ਕੋਈ ਨਾ ਕੋਈ ਇੰਟੈਲੀਜੈਂਸ ਇਨਪੁਟ ਸੀਗੀ ਇਹਨਾਂ ਨੂੰ, ਕਿਉਂਕਿ ਇਸ ਤੋਂ ਪਹਿਲਾਂ 19 ਅਪ੍ਰੈਲ ਨੂੰ ਪ੍ਰਧਾਨ ਮੰਤਰੀ ਜੀ ਦਾ ਦੌਰਾ ਸੀਗਾ, ਜਿਹੜਾ ਇਹਨਾਂ ਨੇ ਕੈਂਸਲ ਕੀਤਾ ਇਹ ਕਹਿ ਕੇ ਕਿ ਮੌਸਮ ਖਰਾਬ ਹੈ। ਪ੍ਰਧਾਨ ਮੰਤਰੀ ਲਈ ਕਿਹੜਾ ਮੌਸਮ ਹੁੰਦਾ? ਸੋ ਇਸ ਕਰਕੇ ਇਹ ਜਿਹੜਾ ਇੰਟੈਲੀਜੈਂਸ ਦਾ ਬਹੁਤ ਵੱਡਾ ਫੇਲਿਅਰ ਮੈਂ ਕਹਾਂਗਾ।
ਸੋ ਇਹ ਸਰਕਾਰ ਜਦੋਂ ਦੀ 2014 ਦੀ ਆਈ ਹੈ, ਕਦੀ ਪੁਲਵਾਮਾ ਅਟੈਕ ਹੋ ਜਾਂਦਾ, ਕਦੀ ਪਠਾਨਕੋਟ ਦੇ ਏਅਰ ਬੇਸ ਤੇ ਅਟੈਕ ਹੋ ਜਾਂਦਾ ਔਰ ਕਦੀ ਵੀ ਜ਼ਿੰਮੇਵਾਰੀ ਉਹਦੀ ਤੈਅ ਨਹੀਂ ਹੁੰਦੀ। ਤੁਸੀਂ ਦੇਖੋ ਕਿ ਪੁਲਵਾਮਾ ਦੇ ਅੰਦਰ ਸਾਡੇ ਭਾਰਤ ਦੇ 40 ਜਵਾਨ ਜਿਹੜੇ ਆ ਉਹ ਸ਼ਹੀਦ ਹੋਏ। 350 ਕਿਲੋ RDX ਉੱਥੇ ਕਿੱਦਾਂ ਪਹੁੰਚ ਗਿਆ, ਅੱਜ ਤੱਕ ਇਸ ਗੱਲ ਦਾ ਪਤਾ ਨਹੀਂ ਲੱਗਿਆ। ਸੋ ਮੈਂ ਸਮਝਦਾ ਕਿ ਇਹ ਸਰਕਾਰ ਜਿਹੜੀ ਹੈ, ਕੇਂਦਰ ਸਰਕਾਰ ਜਿਹੜੀ ਹੈ, ਪੂਰੀ ਤਰ੍ਹਾਂ ਆਪਣੇ ਕੰਮ ਕਰਨ 'ਚ ਬਿਲਕੁਲ ਫੇਲ ਹੋਈ ਹੈ, ਗਵਰਨੈਂਸ 'ਚ ਫੇਲ ਹੋਈ ਹੈ ਔਰ ਸਾਰਾ ਦੇਸ਼ ਜਿਹੜਾ ਅੱਜ ਇਹ ਮੰਗ ਕਰਦਾ ਕਿ ਜਿਹੜੇ ਆਤੰਕਵਾਦੀਆਂ ਨੇ ਉੱਥੇ ਆਤੰਕ ਮਚਾਇਆ, ਉਹਦੇ ਲਈ ਜਿੰਨੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਔਰ ਜਿੰਨੀ ਜਲਦੀ ਤੋਂ ਜਲਦੀ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਉਹਦੇ ਲਈ ਸਾਨੂੰ ਕਿਸੇ ਵੀ ਹੱਦ ਤੱਕ ਜਾਣਾ ਪਵੇ, ਸਾਨੂੰ ਜਾਣਾ ਚਾਹੀਦਾ ਹੈ। ਇਹਦੇ ਲਈ ਸਾਰਾ ਦੇਸ਼ ਜਿਹੜਾ ਇਹ ਕੇਂਦਰ ਸਰਕਾਰ ਤੋਂ, ਖਾਸ ਤੌਰ ਤੇ ਪ੍ਰਧਾਨ ਮੰਤਰੀ ਔਰ ਹੋਮ ਮਿਨਿਸਟਰ ਜਿਹੜੇ ਨੇ ਅਮਿਤ ਸ਼ਾਹ ਤੋਂ ਇਹ ਮੰਗ ਕਰਦਾ। ਸੋ ਮੈਂ ਸਮਝਦਾ ਕਿ ਅੱਜ ਅਸੀਂ ਸਾਰੇ ਲੋਕਾਂ ਨੇ ਇੱਥੇ ਕੈਂਡਲ ਮਾਰਚ ਕੀਤਾ, ਹਜ਼ਾਰਾਂ ਦੀ ਤਾਦਾਦ 'ਚ ਲੋਕ ਸਾਡੇ ਨਾਲ ਆਏ ਨੇ। ਸੋ ਇੱਕ ਵਾਰੀ ਫੇਰ ਮੈਂ ਭਗਵਾਨ ਲਕਸ਼ਮੀ ਨਾਰਾਇਣ ਜੀ ਦੇ ਚਰਨਾਂ 'ਚ ਇਹੋ ਹੀ ਪ੍ਰਾਰਥਨਾ ਕਰਦਾ ਕਿ ਅਸੀਂ ਜਿੰਨੇ ਵੀ ਲੋਕ ਇੱਥੇ ਪ੍ਰਾਰਥਨਾਵਾਂ ਆਪਣੀਆਂ ਲੈ ਕੇ ਆਏ, ਉਹਨਾਂ ਨੂੰ ਸਵੀਕਾਰ ਕਰਨ ਔਰ ਜਿਹੜੀਆਂ ਵਿਛੜੀਆਂ ਹੋਈਆਂ ਰੂਹਾਂ, ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਣ। ਧੰਨਵਾਦ।
ਡਾਕਟਰ ਨਿੱਜਰ।